ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਸਾਈਲੇਜ ਦੀ ਸੇਲ ਆ, ਪੈਕਿੰਗ ਵੀਰਾਂ ਦੀ ਕੀਤੀ ਵਾ, ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਜੀ।
ਨਾਮ ਇਕਬਾਲ ਸਿੰਘ ਜੀ। ਹਾਂ।
ਪਿੰਡ ਆ ਗਿਆ ਆਪਣਾ ਢਲਵਾਂ, ਜ਼ਿਲ੍ਹਾ ਪਏਗਾ ਬਰਨਾਲਾ, ਹਨਾ?
ਹਾਂਜੀ ਹਾਂਜੀ। ਹਾਂ, ਜ਼ਿਲ੍ਹਾ ਬਰਨਾਲਾ ਤੇ ਜੀ।
ਤਪੇ ਤੋਂ ਆ ਗਿਆ ਇਹ 6 ਕਿਲੋਮੀਟਰ ਦੂਰ ਦੇ ਢਲਵਾਂ।
ਹਾਂ ਹਾਂਜੀ, ਵਿਚਾਲੇ ਹੀ ਰਹਿ ਗਿਆ।
ਠੀਕ ਆ, ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਮੋਬਾਈਲ ਨੰਬਰ ਇਹ ਤੂੰ ਆਪ ਹੀ ਚਲਾ ਜੀ।
98700
98780 1
98780 01396, ਇਹ ਹੈਗਾ ਮੋਬਾਈਲ ਨੰਬਰ।
96। ਹਾਂਜੀ ਹਾਂਜੀ,
ਤੇ ਆਪਾਂ ਕਿੰਨੀ ਕੁ ਮਾਤਰਾ 'ਚ ਪੈਕ ਕਰੀ ਬੈਠੇ ਹਾਂ ਜੀ ਇਹ?
ਇਹ ਮਾਤਰਾ ਆਪਣੇ ਕੋਲ 1000 ਘੱਟ ਹੈ ਜੀ।
ਠੀਕ ਹੈ, ਨਾਲ ਦੀ ਨਾਲ ਪੈਕ ਕਰੀ ਜਾਂਦੇ ਆ।
ਹਾਂ, ਨਾਲ ਦੀ ਨਾਲ ਪੈਕ ਕਰੀ, ਨਾਲ ਵੇਚੀ ਹੈ ਜੀ।
ਠੀਕ ਹੈ, ਕਿੰਨਾ ਕੁ weight ਹੋਊਗਾ ਇਹਦਾ ਜੀ?
ਵੇਟ ਇਹਦਾ ਹੈਗਾ ਜੀ 55 ਕਿਲੋ ਤੋਂ ਲੈ ਕੇ 70 75 ਕਿਲੋ ਤੱਕ ਜੀ।
ਠੀਕ ਹੈ ਜੀ, ਆਪਾਂ ਤੋਲ ਕੇ weight ਕਰਕੇ ਦਿੰਦੇ ਆ।
ਹਾਂ ਜੀ, ਕੰਪਿਊਟਰ ਕੰਡੇ ਨਾਲ ਵੇਟ ਕਰਕੇ ਦਿੰਦੇ ਹਾਂ ਜੀ।
ਕੰਪਿਊਟਰ ਕੰਡੇ ਨਾਲ ਆਪਾਂ weight ਕਰਕੇ ਦਿੰਦੇ ਆ ਇਹ।
ਹਾਂਜੀ ਹਾਂਜੀ।
ਤੇ ਵਧੀਆ ਆਪਣੀ ਘਰ ਦੀ ਮੱਕੀ ਤਿਆਰ ਕਰੇ, ਮੁੱਲ ਲੈ ਕੇ ਪਾਇਆ ਵਿੱਚ?
ਨਹੀਂ, ਆਪਦੀ ਘਰ ਦੀ ਮੱਕੀ ਤਿਆਰ ਹੈ ਆਪਣਾ।
ਠੀਕ ਹੈ, ਘਰ ਦੇ ਆਪਣੇ ਕਈ ਮਾਤਰਾ ਕਿੱਲੇ ਬੀਜੇ ਵੀ ਸੀਗੇ।
ਹਾਂ ਹਾਂ, ਆਲੂ ਵਾਲੀ ਮੱਕੀ ਜੀ।
ਠੀਕ, ਆਲੂ ਵਾਲੀ ਮੱਕੀ ਆ।
ਹਾਂਜੀ ਹਾਂਜੀ।
ਤੇ ਆਪਾਂ ਦੇਖ ਸਕਦੇ ਸਾਈਲੇਜ ਵਗੈਰਾ। ਸੋ ਆਹ ਦੇਖੋ ਸਾਈਲੇਜ ਵਗੈਰਾ ਤੇ ਦਾਣਾ ਵਗੈਰਾ ਵਿੱਚ ਵਧੀਆ ਦਿਖਾਈ ਦਿੰਦਾ ਮਾਤਰਾ 'ਚ, ਹਨਾ?
ਹਾਂਜੀ ਹਾਂਜੀ।
ਸੋ ਆਹ ਦੇਖੋ, ਬਾਕੀ ਸਾਈਲੇਜ ਦੇਖੋ, ਬਹੁਤ ਸੋਹਣਾ ਸਾਫ ਸੁਥਰਾ। ਤੇ ਇਹਦਾ ਫਿਰ ਆਪਾਂ ਰੇਟ ਕੀ ਰੱਖਿਆ ਜੀ ਐਵਰੇਜ ਇੱਕ ਬੋਰੀ ਦੀ, ਜਾਂ ਆਪਾਂ weight ਦੇ ਹਿਸਾਬ ਨਾਲ ਵੇਚਦੇ ਨਾ?
ਰੇਟ ਤਾਂ ਵੇਟ ਦੇ ਹਿਸਾਬ ਨਾਲ ਵੇਚਦੇ ਆ, ਤੇ ਬਾਕੀ ਰੇਟ ਆ ਜਿਹੜਾ ਆਪਣਾ ਗਵਾਂਢ ਦੇ ਫੈਕਟਰੀਆਂ ਤੋਂ ਜੀ, ਜਿਹੜਾ ਰੇਟ ਉਹਨਾਂ ਦਾ ਗਾ 525, 500, ਬਸ ਉਹ ਰੇਟ ਆਪਾਂ ਵੇਚੀ ਜਾਂਦੇ ਜੀ।
ਠੀਕ ਹੈ, 520 ਰੁਪਏ ਲਗਭਗ ਤੇ ਮਾੜਾ ਮੋਟਾ ਘੱਟ ਵੱਧ ਹੋ ਜਾਂਦਾ, ਹਨਾ?
ਹਾਂ ਹਾਂ। ਹਾਂ, ਜੇ ਕਿਸੇ ਨੇ ਇਕੱਠਾ ਲੈਣਾ ਤਾਂ 20 ਕੁਇੰਟਲ, ਉਹ ਹਿਸਾਬ ਨਾਲ ਲੱਗ ਜਾਂਦੇ ਜੀ।
ਠੀਕ, ਉਸ ਹਿਸਾਬ ਨਾਲ ਲੱਗ ਜਾਂਦਾ।
ਜੇ ਕਿਸੇ ਨੇ ਪਹੁੰਚ ਕਰਾਉਣੀ ਤਾਂ ਪਹੁੰਚ ਗੱਡੀ ਭੇਜ ਦਿੰਦੇ ਆ।
ਠੀਕ ਹੈ,
ਉਹ ਜਿਹਾ ਸਿਸਟਮ ਆਪਣੇ ਕੋਲ ਹੈਗਾ ਸਾਰਾ ਕੁਛ।
ਠੀਕ ਹੈ, ਠੀਕ ਹੈ। ਜੇ ਕੋਈ 100 ਗੱਠ ਕਹੇ ਜਾਂ 500 ਗੱਠ ਕਹੇ, ਜਿੰਨਾ ਮੰਨ ਕੇ ਚਲੋ ਕਹੇ ਓਨਾ ਵੀਰ ਲੈ ਸਕਦਾ।
ਹਾਂ ਹਾਂ, ਭੇਜ ਦਿੰਦੇ। ਹਾਂ, ਉਹਨਾਂ ਲੈ।
ਚਾਹੇ ਇੱਕ ਗੱਟਾ ਲੈਣ ਆ ਜੇ ਮੋਟਰਸਾਈਕਲ ਤੇ ਵੀ ਆਪਾਂ ਦੇਵਾਂਗੇ।
ਉਹ ਵੀ ਦੇਵਾਂਗੇ ਬਈ, ਦੇਵਾਂਗੇ।
ਠੀਕ ਹੈ, ਸੋ ਆਹ ਦੇਖੋ, ਕਾਫੀ ਮਾਤਰਾ ਵਿੱਚ ਵੀਰਾਂ ਕੋਲ ਮਸ਼ੀਨ ਆਪਦੀ ਹੈਗੀ ਆ ਤੇ ਨਾਲ ਦੀ ਨਾਲੇ ਪੈਕ ਕਰੀ ਜਾਂਦੇ, ਟੋਏ ਦੇ ਵਿੱਚ ਸਾਈਲੇਜ ਪਾਇਆ ਵਾਗਾ। ਤੇ ਇਹਦੀ ਐਵਰੇਜ ਹੈਗੀ ਹੈ ਕਿ 60 ਕਿਲੋ ਤੋਂ ਲੈ ਕੇ 65 ਕਿਲੋ ਤੱਕ ਦੀ।
60 55 ਐਵਰੇਜ।
ਸੋ ਪਿੰਡ ਢਿੱਲਵਾਂ।
ਹਾਂ
ਤੇ ਜੇ ਕਿਸੇ ਤੁਹਾਡੇ ਕੋਲ ਮਸ਼ੀਨ ਵੀ ਹੈਗੀ ਨਾਲ ਜੇ ਪੈਕ ਕਰਵਾਉਣਾ ਹੋਵੇ ਕਿਸੇ?
ਹਾਂ, ਆਪਣੇ ਕੋਲ ਮਸ਼ੀਨ ਵੀ ਹੈ, ਕਿਸੇ ਨੇ ਪੈਕ ਕਰਾਉਣਾ ਹੋਵੇ।
ਠੀਕ ਆ, ਆਪਾਂ ਜਾ ਕੇ ਪੈਕ ਕਰਾਵਾਂਗੇ।
ਹਾਂ,
ਕਿੰਨੇ ਕੁ ਗੱਟਿਆਂ ਤੱਕ ਜਾਵਾਂਗੇ ਆਪਾਂ?
ਆਪਣਾ ਘੱਟੋ ਘੱਟ 500-600 ਗੱਟਾ ਤਾਂ ਹੋਊ ਹੋਊ ਜੀ।
ਠੀਕ ਆ, ਉਹਦਾ ਕੀ ਚਾਰਜ ਲੈਣੇ ਆਪਾਂ?
ਉਹਦਾ 120 ਰੁਪਏ ਗੱਟੇ ਦੇ ਲੈਂਦੇ ਆ।
120 ਰੁਪਏ ਗੱਟੇ ਦੇ, ਗੱਟਾ ਤੁਸੀਂ ਆਪਦਾ ਲੈ ਕੇ ਆਣੇ ਨਾਲ।
ਗੱਟਾ ਆਪਦਾ, ਉਹ ਲੇਬਰ ਆਪਣੀ ਆਪਦੀ ਹੋਊਗੀ।
ਠੀਕ ਹੈ, 120 ਰੁਪਏ ਗੱਟਾ ਲੈਵਾਂਗੇ, ਮਸ਼ੀਨ ਲਿਜਾ ਕੇ ਆਪਾਂ ਇਦਾਂ ਦੀ ਪੈਕਿੰਗ ਕਰਕੇ ਬੰਦੇ ਨੂੰ ਦੇ ਆਵਾਂਗੇ।
ਹਾਂ ਹਾਂ, ਦੇ ਆਵਾਂਗੇ।
ਠੀਕ ਹੈ, ਨੰਬਰ ਬੋਲੇ ਕਿੰਨਾ ਆਪਣਾ?
ਨੰਬਰ 9464415890।
ਠੀਕ ਹੈ, ਜੇ ਕਿਸੇ ਨੇ ਸਾਈਲੇਜ ਪੈਕ ਕਰਵਾਉਣਾ ਤਾਂ ਵੀ ਹੁਣ ਸੰਪਰਕ ਕਰ ਸਕਦਾ।
ਹਾਂ ਹਾਂ, ਸਮਝ ਕਰ।
ਸੋ ਵੀਰੋ, ਵੀਰਾਂ ਕੋਲ ਮਸ਼ੀਨ ਵੀ ਹੈ ਸਾਈਲੇਜ ਪੈਕ ਕਰਨ, ਜਿਹੜੇ ਗੱਟੇ ਦੀ ਪੈਕਿੰਗ ਕਰਦੀ ਪਈ ਆ। ਸੋ ਕਿਸੇ ਵੀਰ ਨੇ ਸਾਈਲੇਜ ਆਪਣੇ ਟੋਏ ਦੇ ਵਿੱਚੋਂ ਪੈਕ ਕਰਵਾ ਕੇ ਸੇਲ ਕਰਨਾ ਹੋਵੇ ਜਾਂ ਕਿਸੇ ਵੀਰ ਨੇ ਸਾਈਲੇਜ ਖਰੀਦਣਾ ਹੋਵੇ ਤਾਂ ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਪੇ ਦੇ ਨਜ਼ਦੀਕ ਪੈ ਗਿਆ। ਸੋ ਚੰਗੀ ਵਧੀਆ ਕੁਆਲਿਟੀ ਆ ਵੀਰਾਂ ਦੀ। ਸੋ ਤੁਸੀਂ ਚਾਰਾ ਖਰੀਦਣ ਲਈ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।